ਗਾਣਿਆਂ ਤਾਂ ਜੱਟਾਂ ਨੂੰ ਬੜਾ ਅਮੀਰ ਵਿਖਾਇਆ ਜਾਂਦਾ ਹੈ, ਗੱਡੀਆਂ ਵਾਲਾ ਵਿਖਾਇਆ ਜਾਂਦਾ ਹੈ, ਪਰ ਜੱਟਾਂ ਦਾ ਪੱਖ ਨਹੀਂ ਵਿਖਾਇਆ ਜਾਂਦਾ।
ਨਹੀਂ ਜੀ, ਜੱਟਾਂ ਦੀ ਜਿੱਡੀ ਜ਼ਿੰਦਗੀ ਮਾੜੀ ਐਡੀ ਕਿਸੇ ਦੀ ਵੀ ਮਾੜੀ ਨਹੀਂ ਗੀ। ਇਹ ਤਾਂ ਵਿਖਾਉਣ ਨੂੰ ਜੋ ਮਰਜ਼ੀ ਵਿਖਾਈ ਜਾਣ।
ਬਾਪੂ ਜੀ, ਕੀ ਹਾਲਾਤ ਨੇ ਤੁਹਾਡੇ?
ਬਹੁਤ ਹਾਲਾਤ ਮੰਦੇ ਜੀ, ਪਾਣੀ ਬਹੁਤ ਜ਼ਿਆਦਾ ਇਸ ਬੰਨੇ ਤੇ ਥੱਲਿਓਂ ਵੀ ਆਈ ਜਾਂਦਾ, ਇੱਧਰੋਂ ਵੀ ਆਈ ਜਾਂਦਾ, ਚਾਰ ਚਫੇਰਿਓਂ ਵੀ ਬਹੁਤ ਪਾਣੀ ਆਈ ਜਾਂਦਾ। ਬਹੁਤ ਹਾਲਾਤ ਮੰਦੇ ਹੋਏ ਪਏ ਆ, ਫਸਲ ਗਲਦੀ ਜਾਂਦੀ ਆ। ਪਾਣੀ ਜੀ ਘਰਾਂ ਦੇ ਵਿੱਚ ਵੜਿਆ ਰਕੂਆਂ, ਕਿਸੇ ਦਾ ਕੋਈ 2 ਫੁੱਟ ਸੁੱਕਾ, ਕਿਸੇ ਦਾ ਕੋਈ 2 ਫੁੱਟ ਡੁੱਬਾ, ਕੋਈ ਖਾਸ ਸੁੱਕਾ ਨਹੀਂਗਾ, ਸਭ ਡੁੱਬਿਆਂ ਵਾਲੀ ਗੱਲ ਹੀ ਆ।
ਫਿਰ ਡੰਗਰਾਂ ਦਾ ਕਿਵੇਂ ਆ, ਮੱਝਾਂ ਦਾ, ਉਹਨਾਂ ਦਾ ਪੱਠਿਆਂ ਦਾ ਕਿਵੇਂ ਆ?
ਡੰਗਰਾਂ ਦਾ ਡੰਗਰ ਅਸੀਂ ਹੁਣ ਮਾਰੀ ਦੇ ਹਾਲਤ ਵੇਖ ਕੇ ਤੇ ਬਾਹਰ ਨੂੰ ਕੱਢ ਕੇ ਤੁਰੇ ਆਉਣੇ ਆ, ਇੱਥੇ ਖੜੇ ਆ।
ਕਿੱਥੇ ਦਿਲ 'ਚ ਚਾਅ ਹੁੰਦੇ ਨੇ ਕਿ ਪੁੱਤਾਂ ਵਾਂਗੂ ਪਾਲੀ ਫਸਲ ਹੈ ਵੀ ਸਾਨੂੰ ਚਲੋ ਉਹਦੇ ਤੋਂ ਆਮਦਨੀ ਆਉਣੀ ਹੈ, ਕੋਈ ਪੈਸਾ ਆਉਣਾ, ਪਰ ਹੁਣ ਸਾਰਾ ਬਰਬਾਦ ਹੋ ਗਿਆ। 2023 'ਚ ਪਹਿਲਾਂ ਬਰਬਾਦ ਹੋਇਆ, ਹੁਣ 2025 'ਚ ਫਿਰ ਬਰਬਾਦ ਹੋ ਗਿਆ।
2023 'ਚ ਹੋਇਆ, ਹੁਣ 25 'ਚ ਫਿਰ ਉਹ ਹਾਲ ਹੀ ਹੋ ਗਏ।
ਫਸਲਾਂ ਦਾ ਜਿੰਨੀਆਂ ਬੀਜੀਆਂ ਨੇ ਉਹ ਤਾਂ ਸਾਰੀਆਂ ਬਰਬਾਦ ਹੋ ਗਈਆਂ।
ਆਹੋ ਜੀ, ਝੋਨਾ ਬੀਜਿਆ ਉਹ ਕਹਿੰਦਾ ਗਲ ਕੇ ਗਲੀ ਜਾਂਦਾ, ਗਲ ਜਾਣਾ ਜਿੰਨਾ ਹੈਗਾ ਮੁੱਠ, ਉਹਦੀ ਕੋਈ ਆਸ ਨਹੀਂ ਗੀ। ਘੱਟ ਤੋਂ ਘੱਟ 20-20 ਹਜ਼ਾਰ ਰੁਪਈਆ ਅਸੀਂ ਖਰਚਾ ਲਾ ਚੁੱਕੇ ਆ।
ਉਹ ਸਰਕਾਰ ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਸਰਕਾਰ ਹੈ, ਇਹ ਸਰਕਾਰ ਨੇ ਕੋਈ ਮੁਆਵਜ਼ਾ ਦਿੱਤਾ ਹੈ? ਸਰਕਾਰ ਚੰਗੀ ਹੈ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ?
ਨਹੀਂ ਨਹੀਂ ਜੀ, ਨਹੀਂ, ਮਾੜੀ ਬਿਲਕੁਲ, ਜ਼ਿਮੀਂਦਾਰਾਂ ਦੇ ਹੱਕ 'ਚ ਮਾੜੀ ਹੈ।
ਘਰਾਂ ਦੇ ਜੱਟਾਂ ਜ਼ਿਮੀਂਦਾਰਾਂ ਦੇ ਖਰਚੇ ਤਾਂ ਆੜ੍ਹਤੀਆਂ ਦੇ ਸਿਰੋਂ ਚੱਲਦੇ ਆ, ਕਿ ਹੁਣ ਜਦੋਂ ਤੁਹਾਡੀ ਫਸਲ ਨਹੀਂ ਜਾਣੀ, ਆੜ੍ਹਤੀਏ ਤਾਂ ਪੈਸੇ ਦੇਣ ਤੋਂ ਮਨਾ ਕਰ ਦਿੰਦੇ ਨੇ।
ਮਨਾ ਬਿਲਕੁਲ, ਐਵੇਂ ਮਾੜਾ ਮੋੜ ਖਰਚਾ ਉਹਨਾਂ ਦੇਣਾ, ਉਹ ਵੀ ਕਣਕ ਬੀਜਣ ਤੇ।
ਜਾਂ ਘਰਦਿਆਂ ਨੇ, ਪਰਿਵਾਰਕ ਮੈਂਬਰਾਂ ਨੇ ਜਾਂ ਰਿਸ਼ਤੇਦਾਰਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਇੱਥੋਂ ਛੱਡ ਦਿਓ ਤੇ ਅੱਗੇ ਆ ਜਾਓ ਕਿਤੇ ਹੋਰ?
ਆਂਦੇ ਸਾਰੇ ਆਂਦੇ ਆ, ਤੇ ਕਿੱਥੇ ਜਾਵਾਂਗੇ ਕਿੱਥੇ? ਤੁਹਾਨੂੰ ਦੱਸਿਆ ਵੀ ਕੀਤਾ ਇਦੋਂ ਔਖੇ ਫਸਣਾ ਕਿ ਸੌਖੇ ਫਸਣਾ, ਉਹ ਤਾਂ ਰੱਬ ਜਾਣਦਾ ਨਾ।
ਫਿਰੋਜ਼ਪੁਰ ਦਾ ਆਖਰੀ ਪਿੰਡ, ਪਿੰਡ ਬੰਡਾਲਾ ਤੇ ਬਸਤੀ ਰੋੜਾਂ ਵਾਲੀ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਸਾਹਮਣੇ ਬਸਤੀ ਰੋੜਾਂ ਵਾਲੀ ਨੂੰ ਰਸਤਾ ਜਾਂਦਾ ਤੇ ਇਸ ਰੋਡ ਦੇ ਉੱਪਰ ਤਕਰੀਬਨ 7-7 8-8 ਫੁੱਟ ਪਾਣੀ ਚੜਿਆ ਹੈ। ਤਾਂ ਇਹ ਬਜ਼ੁਰਗ ਦੋਵੇਂ ਉਸੇ ਪਿੰਡੋਂ ਆਏ ਨੇ। ਬਾਪੂ ਜੀ, ਕੀ ਹਾਲਾਤ ਨੇ ਤੁਹਾਡੇ?
ਬਹੁਤ ਹਾਲਾਤ ਮੰਦੇ ਜੀ, ਪਾਣੀ ਬਹੁਤ ਜ਼ਿਆਦਾ ਇਸ ਬੰਨੇ ਤੇ ਥੱਲਿਓਂ ਵੀ ਆਈ ਜਾਂਦਾ, ਇੱਧਰੋਂ ਵੀ ਆਈ ਜਾਂਦਾ, ਚਾਰ ਚਫੇਰਿਓਂ ਵੀ ਬਹੁਤ ਪਾਣੀ ਆਈ ਜਾਂਦਾ। ਬਹੁਤ ਹਾਲਾਤ ਮੰਦੇ ਹੋਏ ਪਏ ਆ, ਫਸਲ ਗਲਦੀ ਜਾਂਦੀ ਆ। ਘੱਟ ਤੋਂ ਘੱਟ ਵੀ 20,000 ਰੁਪਈਆ ਮਤਲਬ ਸਾਡਾ ਲੱਗ ਜਾਂਦਾ ਝੋਨਾ ਪੱਕਦਿਆਂ ਤੇ।
ਬਾਪੂ ਜੀ, ਕਿੰਨੇ ਕਿੰਨੇ ਫੁੱਟ ਦੇ ਤਕਰੀਬ ਜਿਹੜਾ ਪਾਣੀ ਚੜ ਗਿਆ ਜਾਂ ਘਰਾਂ ਦੇ ਵਿੱਚ ਪਾਣੀ ਵੜ ਗਿਆ?
ਪਾਣੀ ਜੀ ਘਰਾਂ ਦੇ ਵਿੱਚ ਵੜਿਆ ਰਕੂਆਂ, ਕਿਸੇ ਦਾ ਕੋਈ 2 ਫੁੱਟ ਸੁੱਕਾ, ਕਿਸੇ ਦਾ ਕੋਈ 2 ਫੁੱਟ ਡੁੱਬਾ, ਕੋਈ ਖਾਸ ਸੁੱਕਾ ਨਹੀਂਗਾ, ਸਭ ਡੁੱਬਿਆਂ ਵਾਲੀ ਗੱਲ ਹੀ ਆ। ਮਾਰੀ ਦੇ ਲੋਕ ਕੋਈ ਛੱਤਾਂ ਤੇ ਬੈਠਾ, ਕੋਈ ਜਿਸ ਤਰ੍ਹਾਂ ਬਹਿਣਾ ਬਹਿਣਾ ਛੱਡ ਕੇ ਜਾ ਨਹੀਂ ਸਕਦੇ ਤੇ ਉਹ ਘਰਾਂ ਦੇ ਵਿੱਚ ਹੀ ਰਹਿੰਦੇ ਆ।
ਫਿਰ ਡੰਗਰਾਂ ਦਾ ਕਿਵੇਂ ਆ, ਮੱਝਾਂ ਦਾ, ਉਹਨਾਂ ਦਾ ਪੱਠਿਆਂ ਦਾ ਕਿਵੇਂ ਆ?
ਡੰਗਰਾਂ ਦਾ ਡੰਗਰ ਅਸੀਂ ਹੁਣ ਮਾਰੀ ਦੇ ਹਾਲਤ ਵੇਖ ਕੇ ਤੇ ਬਾਹਰ ਨੂੰ ਕੱਢ ਕੇ ਤੁਰੇ ਆਉਣੇ ਆ, ਇੱਥੇ ਖੜੇ ਆ।
ਜੋ ਮਾਲ ਕੱਢਦਾ ਹੈ ਕਿ ਰੱਖੀ ਖੋਲੀ, ਜਿੱਥੇ ਆਪ ਰਵਾਂਗੇ ਉੱਥੇ ਉਹ ਵੀ ਨਾਲ ਉਹਨੂੰ ਗਾਂ ਉੱਚੇ ਨੀਵੇਂ ਥਾਂ ਤੇ ਬੰਨ ਛੱਡਾਂਗੇ ਜੇ ਬਜੀ ਰਹੂ ਤੇ।
ਤੇ ਬਾਪੂ, ਫਸਲਾਂ ਦਾ ਜਿੰਨੀਆਂ ਬੀਜੀਆਂ ਨੇ ਉਹ ਤਾਂ ਸਾਰੀਆਂ ਬਰਬਾਦ ਹੋ ਗਈਆਂ।
ਆਹੋ ਜੀ, ਝੋਨਾ ਬੀਜਿਆ ਉਹ ਕਹਿੰਦਾ ਗਲ ਕੇ ਗਲੀ ਜਾਂਦਾ, ਗਲ ਜਾਣਾ ਜਿੰਨਾ ਹੈਗਾ ਮੁੱਠ, ਉਹਦੀ ਕੋਈ ਆਸ ਨਹੀਂ ਗੀ। ਘੱਟ ਤੋਂ ਘੱਟ 20-20 ਹਜ਼ਾਰ ਰੁਪਈਆ ਅਸੀਂ ਖਰਚਾ ਲਾ ਚੁੱਕੇ ਹਾਂ। ਹੁਣ ਸਿਰਫ ਇੱਕ ਪੱਕਣਾ ਹੀ, ਉਹ ਗੱਲ ਖਤਮ ਹੋ ਗਈ ਆ। ਤੇ ਖਰਾਬਾ ਸਾਨੂੰ ਮਿਲਣਾ ਚਾਹੀਦਾ ਫੁੱਲ। ਉਹ ਡਿਮਾਂਡ ਅਸੀਂ ਤਾਂ ਜੀ 20-25 ਹਜ਼ਾਰ ਜਾ ਕੇ ਮਿਲੇ ਤੇ ਫੇਰ ਸਾਨੂੰ ਵਾਰਾ ਖਾਂਦਾ ਏ।
ਕਿੰਨੀ ਕਿੰਨੀ ਡਿਮਾਂਡ ਕਰਦੇ ਜੀ?
ਸਾਹਿਬ ਸਾਡਾ ਕੁਛ।
ਖਰਚਾ ਕਿੰਨਾ ਕੁ ਆ ਜਾਂਦਾ ਬਾਪੂ ਕਿੱਲੇ ਪਿੱਛੇ?
ਕਰਜ਼ਾ 20,000 ਰੁਪਈਆ ਫੁੱਲ ਲੱਗ ਜਾਂਦਾ ਜੀ ਪੱਕਾ। 20,000 ਤੋਂ ਘੱਟ ਤਾਂ ਕਦੇ ਰੁਪਈਆ ਵੀ ਨਹੀਂ ਨਾ ਵੀ ਜਿਹੜਾ 10 ਉੱਤੇ ਤਾਂ ਭਾਵੇਂ ਲੱਗ ਜਾਂਦੇ ਹੁਣ ਤੇ ਘੱਟ ਨਹੀਂ।
ਬਾਪੂ, ਤੁਹਾਡਾ ਵੀ ਇਹੀ ਪਿੰਡ ਹੀ ਹੈ ਜੀ?
ਇਹੋ ਹੀ ਆ ਜੀ, ਬਸਤੀ ਰੋੜਾ।
ਕੀ ਹਾਲ ਨੇ, ਕੀ ਹਾਲਾਤ ਨੇ?
ਮਾੜਾ ਹੀ ਆ ਜੀ ਹਾਲ। ਸਭ ਫਸਲ 'ਚ ਪਾਣੀ, ਘਰਾਂ 'ਚ ਪਾਣੀ, ਤੇ ਬਹੁਤ ਬੁਰੇ ਹਾਲਤ ਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ ਕੋਲ?
ਨਹੀਂ ਜੀ ਨਹੀਂ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ।
ਬਾਪੂ, ਕਿੱਥੇ ਦਿਲ 'ਚ ਚਾਅ ਹੁੰਦੇ ਨੇ ਕਿ ਪੁੱਤਾਂ ਵਾਂਗੂ ਪਾਲੀ ਫਸਲ ਹੈ ਵੀ ਸਾਨੂੰ ਚਲੋ ਉਹਦੇ ਤੋਂ ਆਮਦਨੀ ਆਉਣੀ ਹੈ, ਕੋਈ ਪੈਸਾ ਆਉਣਾ ਹੈ, ਪਰ ਹੁਣ ਸਾਰਾ ਬਰਬਾਦ ਹੋ ਗਿਆ। 2023 'ਚ ਪਹਿਲਾਂ ਬਰਬਾਦ ਹੋਇਆ, ਹੁਣ 2025 'ਚ ਫਿਰ ਬਰਬਾਦ ਹੋ ਗਿਆ।
ਹਾਂ, 2023 'ਚ ਹੋਇਆ ਸੀ, ਹੁਣ 25 'ਚ ਫਿਰ ਉਹ ਹਾਲ ਹੀ ਹੋ ਗਏ, ਬੁਰੇ ਹਾਲ ਆ। ਅਸੀਂ ਤਾਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ, ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ।
ਬਾਪੂ, ਸਰਕਾਰ ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਸਰਕਾਰ ਹੈ, ਇਹ ਸਰਕਾਰ ਨੇ ਕੋਈ ਮੁਆਵਜ਼ਾ ਦਿੱਤਾ ਹੈ? ਸਰਕਾਰ ਚੰਗੀ ਹੈ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ?
ਨਹੀਂ ਨਹੀਂ ਜੀ ਨਹੀਂ, ਮਾੜੀ ਹੈ, ਬਿਲਕੁਲ ਜ਼ਿਮੀਂਦਾਰਾਂ ਦੇ ਹੱਕ 'ਚ ਮਾੜੀ ਹੈ। ਇਹਨੇ ਪਿਛਲੀ 23 'ਚ ਕੋਈ ਮੁਆਵਜ਼ਾ ਨਹੀਂ ਦਿੱਤਾ ਝਾੜੂ ਪਾਰਟੀ ਨੇ।
ਉਹ ਤਾਂ ਕਹਿੰਦੇ ਕਿ 6-7 ਹਜ਼ਾਰ ਰੁਪਏ ਜਿਹੜਾ ਮੁਆਵਜ਼ਾ ਦਿੰਦੀ ਰਹੀ ਹੈ ਸਰਕਾਰ।
ਉਹ ਸੈਂਟਰ ਸਰਕਾਰ ਨੇ ਦਿੱਤਾ, ਇਹਨਾਂ ਨੇ ਦਿੱਤਾ।
ਅੱਛਾ।
ਹਾਂ।
ਉਹਦੇ ਚ ਵੀ ਖਾ ਗਏ ਹੁਣ ਤੇ ਖਾ ਹੀ ਗਏ ਹੁਣ, ਉਹ ਵੀ ਪੂਰਾ ਨਹੀਂ ਸਾਨੂੰ ਮਿਲਿਆ।
3 ਕਿੱਲੇ ਪਹਿਲੀ, 1.5 ਕਿੱਲਾ ਇਹਦਾ ਹੀ ਦਿੱਤਾ, ਡੂਢ ਦਾ ਨਹੀਂ ਆਇਆ, ਅੱਧੀ ਦਾ ਆਇਆ, ਅੱਧੀ ਦਾ ਆਇਆ ਹੀ ਨਹੀਂ। ਤੇ ਕੋਈ ਹਾਲ ਨਹੀਂ ਜ਼ਿਮੀਂਦਾਰਾਂ ਦਾ, ਇਹੋ ਹਾਲ ਆ।
ਬਾਪੂ, ਹੁਣ ਅੱਗੇ ਗੱਲ ਕਰਦੇ ਆ ਕਿ ਘਰਾਂ ਦੇ ਜੱਟਾਂ ਜ਼ਿਮੀਂਦਾਰਾਂ ਦੇ ਖਰਚੇ ਤਾਂ ਆੜ੍ਹਤੀਆਂ ਦੇ ਸਿਰੋਂ ਚੱਲਦੇ ਆ, ਕਿ ਹੁਣ ਜਦੋਂ ਤੁਹਾਡੀ ਫਸਲ ਨਹੀਂ ਜਾਣੀ, ਆੜ੍ਹਤੀਏ ਤਾਂ ਪੈਸੇ ਦੇਣ ਤੋਂ ਮਨਾ ਕਰ ਦਿੰਦੇ ਨੇ।
ਮਨਾ ਬਿਲਕੁਲ, ਐਵੇਂ ਮਾੜਾ ਮੋੜ ਖਰਚਾ ਉਹਨਾਂ ਦੇਣਾ, ਉਹ ਵੀ ਕਣਕ ਬੀਜਣ ਤੇ, ਅੱਗੋਂ ਪਿੱਛੋਂ ਨਹੀਂ ਹੋਣਾ। ਉਹਨਾਂ ਜਵਾਬ ਹੀ ਦੇਣਾ ਵੀ ਜਾਂ ਝੋਨਾ ਤਾਂ ਜਾਣਾ ਨਹੀਂਗਾ। ਜ਼ਿਮੀਂਦਾਰਾਂ ਦੇ ਹਾਲਾਤ ਬਹੁਤ ਮਾੜੇ।
ਬਾਪੂ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਪਿੰਡ ਦੇ ਵਿੱਚ?
ਜ਼ਰੂਰਤ ਇਹੋ ਹੀ ਜੀ, ਸਾਨੂੰ ਖਰਾਬਾ ਦੇਣ, ਕੋਈ ਮਾਲ ਡੰਗ ਦਾ ਸੋਚਣ, ਜੀਆਂ ਦਾ ਸੋਚਣ, ਸਭ ਕਾਹੇ ਦੀ ਲੋੜ ਹੀ ਲੋੜ ਆ, ਕਿ ਕਿਹੜੀ ਸ਼ੈ ਦੀ ਲੋੜ ਨਹੀਂ। ਹੁਣ ਤੁਸੀਂ ਸਿਆਣੇ ਜੇ, ਹਰ ਇੱਕ ਚੀਜ਼ ਦੀ ਲੋੜ ਆ।
ਬਾਪੂ, ਦਿਲ 'ਚ ਚਾਅ ਹੁੰਦੇ ਆ ਤੇ ਆਪਣਾ ਘਰ ਬਣਾਇਆ ਹੁੰਦਾ ਹੈ ਵੀ ਅਸੀਂ ਚੰਗੇ ਤਰੀਕੇ ਨਾਲ ਰਵਾਂਗੇ, ਪਰ ਹੁਣ ਜਦੋਂ ਪਾਣੀ ਦੀ ਮਾਰ ਪੈਂਦੀ ਹੈ, 2023 'ਚ ਮਾਰ ਪਈ, ਹੁਣ ਫੇਰ ਮਾਰ ਪਈ, ਮਾਰ ਨੇ ਤਾਂ ਸਾਰਾ ਕੁਝ ਡੋਬਤਾ, ਸਾਰੇ ਚਾਵਾਂ ਦੇ ਉੱਪਰ ਪਾਣੀ ਪੈ ਗਿਆ।
ਕੀ ਕਰ ਸਕਦੇ ਜੀ, ਹੁਣ ਜ਼ੋਰ ਨਹੀਂ ਚੱਲਦਾ, ਕੀ ਕਰੀਏ? ਕਿਸੇ ਤੇ ਤੰਗੀ ਆ ਬਹੁਤ ਜ਼ਿਆਦਾ, ਕਿਸੇ ਤੇ ਜ਼ੋਰ ਨਹੀਂ ਚੜਦਾ। ਜ਼ੋਰ ਚੜਦਾ ਹੋਵੇ ਆਖੀਏ ਵੀ ਅਸੀਂ ਵੀ ਇੱਥੋਂ ਕਿਸੇ ਦਾ ਪਾਸੇ ਹੀ ਗਏ, ਹੁਣ ਛੱਡ ਨਹੀਂ ਸਕਦੇ।
ਘਰੇ ਹੀ ਰਹਿਣਾ, ਕਿ ਜਾਵਾਂਗੇ? ਜੇ ਘਰੇ ਰਹੋ ਚਲੇ ਜਾਂਗੇ ਤੇ ਮਗਰੋਂ ਲੋਕ ਲੁੱਟ ਕੇ ਲੈ ਜਾਣਗੇ।
ਜਾਂ ਘਰਦਿਆਂ ਨੇ, ਪਰਿਵਾਰਕ ਮੈਂਬਰਾਂ ਨੇ ਜਾਂ ਰਿਸ਼ਤੇਦਾਰਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਇੱਥੋਂ ਛੱਡ ਦਿਓ ਤੇ ਅੱਗੇ ਆ ਜਾਓ ਕਿਤੇ ਹੋਰ?
ਆਂਦੇ, ਸਾਰੇ ਆਂਦੇ ਆ, ਤੇ ਕਿੱਥੇ ਜਾਵਾਂਗੇ ਕਿੱਥੇ? ਤੁਹਾਨੂੰ ਦੱਸਿਆ ਵੀ ਕੀਤਾ ਇਦੋਂ ਔਖੇ ਫਸਣਾ ਕਿ ਸੌਖੇ ਫਸਣਾ, ਉਹ ਤਾਂ ਰੱਬ ਜਾਣਦਾ ਨਾ। ਕੋਈ ਜਾਣ ਵਾਲਾ ਵੀ ਲੈ ਨਹੀਂ ਕਿਤੇ ਹੈਗਾ। ਇਹ ਹੁਣ ਦਾਣੇ ਵੀ ਮਾੜਾ ਮੋੜ ਚੱਲੋ ਉਡਾ, ਕਣਕ ਝੋਨਾ ਮਰ ਗਿਆ, ਕਣਕ ਦੀ ਆਸ ਜੀ ਹੋ ਜਾਂਦੀ ਆ, ਫੇਰ ਗਾਂ ਝੋਨਾ ਲਾਉਣ ਦੀ ਹੋ ਜਾਂਦੀ, ਫੇਰ ਇਹੋ ਜਿਹਾ ਕੰਮ ਬਣ ਜਾਂਦਾ, ਫੇਰ ਮੁੜ ਕੇ ਦਿਲ ਜਿਹਾ ਕਰੀ ਤਾਂ ਢਹਿ ਜਾਂਦਾ, ਆਖੀ ਦਾ ਬਚਣਾ ਖਰੇ ਕਿ ਨਹੀਂ ਬਚਣਾ, ਫੇਰ ਰੱਬ ਚਲੋ ਜੋ ਉਹਦਾ ਹੁਕਮ।
ਜੱਟਾਂ ਨੂੰ ਤੇ ਬਾਪੂ ਕਹਿੰਦੇ ਨੇ ਕਿ ਗਾਣਿਆਂ ਤਾਂ ਜੱਟਾਂ ਨੂੰ ਬੜਾ ਅਮੀਰ ਵਿਖਾਇਆ ਜਾਂਦਾ ਹੈ, ਗੱਡੀਆਂ ਵਾਲਾ ਵਿਖਾਇਆ ਜਾਂਦਾ ਹੈ, ਪਰ ਜੱਟਾਂ ਦਾ ਪੱਖ ਨਹੀਂ ਵਿਖਾਇਆ ਜਾਂਦਾ।
ਨਹੀਂ ਜੀ, ਜੱਟਾਂ ਦੀ ਜਿੱਡੀ ਜ਼ਿੰਦਗੀ ਮਾੜੀ, ਐਡੀ ਕਿਸੇ ਦੀ ਵੀ ਮਾੜੀ ਨਹੀਂ ਗੀ। ਇਹ ਤਾਂ ਵਿਖਾਉਣ ਨੂੰ ਜੋ ਮਰਜ਼ੀ ਵਿਖਾਈ ਜਾਣ, ਜਿੱਡੀ ਜ਼ਿੰਦਗੀ ਜੱਟ ਦੀ ਮਾੜੀ, ਐਡੀ ਕਿਸੇ ਦੀ ਮਾੜੀ ਨਹੀਂ ਗੀ।
ਤਾਂ ਇਹ ਹਾਲਾਤ ਨੇ। ਇਹ ਪਿੰਡ ਬੰਡਾਲਾ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਇਸ ਤੋਂ ਅੱਗੇ ਜਿਹੜਾ ਦਰਿਆ ਆ ਜਾਂਦਾ ਹੈ ਤੇ ਦਰਿਆ ਦਾ ਪਰਲਾ ਹਿੱਸਾ ਜਿਹੜਾ ਹੈ ਉਹ ਮਾਝਾ ਏਰੀਆ ਪੈ ਜਾਂਦਾ ਹੈ। ਗੱਲ ਕਰ ਲਈਏ, ਪਰਲੇ ਬੰਨੇ ਕੋਟਬੁੱਢਾ ਏਰੀਆ ਪੈ ਜਾਂਦਾ। ਇਸ ਬੰਨੇ ਬੰਡਾਲਾ ਪਿੰਡ ਹੈ। ਬੰਡਾਲੇ ਪਿੰਡ ਦੀ ਜਿਹੜੀ ਪੱਤੀ ਹੈ, ਇਹ ਇਸ ਪਾਸੇ ਤਕਰੀਬਨ 6-7 ਫੁੱਟ ਜਿਹੜਾ ਪਾਣੀ ਹੈ ਉਹ ਚੜ੍ਹਿਆ ਹੋਇਆ। ਤਾਂ ਬਜ਼ੁਰਗ ਪਿੰਡ ਤੋਂ, ਬਾਪੂ ਜੀ, ਤੁਸੀਂ ਪਿੰਡੋਂ ਵੀ ਫਿਰ, ਪਿੰਡੋਂ ਵੀ ਤੁਰ ਕੇ ਆਏ ਫਿਰ?
ਉੱਥੋਂ ਤੁਰ ਕੇ ਆਏ ਜੀ, ਬਈਕਾਂ ਤੋਂ ਤੁਰ ਕੇ। ਕੀ ਕਾਤੇ ਆਉਣਾ ਫਿਰ?
ਤੇ ਤੁਹਾਡੇ, ਤੁਸੀਂ ਕਹਿੰਦੇ ਗੋਡਿਆਂ ਦੇ ਸੱਟਾਂ ਲੱਗ ਗਈਆਂ।
ਆਹੋ ਜੀ, ਉੱਥੇ ਡਿੱਗੇ, ਟੋਆ ਸੀਗਾ ਤੇ ਡਿੱਗ ਪਏ ਥੱਲੇ ਯਕਦਮ ਤੇ ਬੈਗ ਜਿਹਾ ਸਿਰ ਤੇ ਰੱਖਿਆ, ਮਾਲ ਨੂੰ ਚੱਲੇ ਆ ਲੰਘਾਉਣ, ਤੇ ਉਹ ਡਿੱਗੇ ਯਕਦਮ ਤੇ ਗੋਡੇ ਵੱਜੇ ਦੋਵੇਂ, ਇੱਟਾਂ ਲੱਗੀਆਂ ਉੱਤੇ ਪੱਕੇ।
ਅੱਛਾ।
ਪੱਕੇ ਥਾਂ।
ਬਾਪੂ, ਕੋਈ ਜਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਅਧਿਕਾਰੀਆਂ ਨੂੰ ਕਿਸੇ ਨੂੰ ਡਿਮਾਂਡ ਨਹੀਂ ਕਿ ਕੋਈ ਕਿਸ਼ਤੀ ਦੇ ਦਿਓ, ਬੇੜੀ ਦੇ ਦਿਓ, ਜਾਂ ਅਸੀਂ ਘਰ ਨੂੰ ਆ ਜਾ ਸਕੀਏ?
ਕੋਈ ਡਿਮਾਂਡ ਨਹੀਂ ਜੀ, ਉਹ ਬੇੜੀ ਕਿਸ਼ਤੀ ਦੀ ਕੀਤੀ ਨਾ ਕੋਈ ਜੇ ਆਇਆ ਹੀ ਆ ਤੇ ਕੋਈ ਡਿਮਾਂਡ ਨਹੀਂ। ਪਾਣੀ ਤਾਂ ਅੱਜ 8-7 ਦਿਨ ਹੋ ਗਏ, 10 ਦਰਿਆ 'ਚ ਚੜ੍ਹਦੇ ਨੂੰ, ਤੇ ਅੱਜ ਤੜਕੇ ਦਾ ਪਾਣੀ ਜ਼ਿਆਦਾ ਸਭੋਂ ਵੱਜਾ, ਬਹੁਤ ਜ਼ਿਆਦਾ। ਪਤਾ ਨਹੀਂ ਕਿੰਨਾ ਬਣਦਾ, ਕਿੰਨਾ ਕੁ ਹੋਣਾ ਇਹਨੇ ਤੇ ਕੀ ਕਰਨਾ, ਕੀ ਬਣੂ।
ਤਾਂ ਇਹ ਤਸਵੀਰਾਂ ਪਿੰਡ ਬੰਡਾਲੇ ਦੀਆਂ ਨੇ। ਇੱਧਰ ਦੂਰ ਤੱਕ ਜਿੱਥੋਂ ਤੱਕ ਨਜ਼ਰ ਪੈ ਰਹੀ ਹੈ, ਇਹ ਸੜਕ ਦੇ ਉੱਪਰ ਵੀ ਦੋਵੇਂ ਪਾਸੇ ਪਾਣੀ ਚੱਲਦਾ ਹੈ। ਤਾਂ ਇੱਧਰੋਂ ਜਿਹੜਾ ਖੱਬਾ ਪਾਸਾ ਹੈ, ਇਸ ਸਾਈਡ ਤੋਂ ਜਿੱਧਰੋਂ ਪਾਣੀ ਆ ਰਿਹਾ, ਇਹ ਪਾਸਾ ਹਰੀਕੇ ਦਰਿਆ ਤੋਂ ਬੰਨ੍ਹ ਦੇ ਨਾਲ ਲਾ ਕੇ ਪਿੱਛੋਂ ਪਾਣੀ ਟੁੱਟਿਆ, ਤਾਂ ਉਸ ਤੋਂ ਬਾਅਦ ਪਿੰਡਾਂ ਵਿੱਚ ਦੀ ਹੁੰਦਾ ਹੈ, ਪਿੰਡ ਬੰਡਾਲੇ ਆ ਜਾਂਦਾ ਹੈ ਅਤੇ ਫਿਰ ਉਸ ਤੋਂ ਬਾਅਦ ਰੋਡ ਦੇ ਇਸ ਪਾਸੇ ਤੋਂ ਪਾਣੀ ਫਿਰ ਇੱਧਰ ਨੂੰ ਚੱਲ ਜਾਂਦਾ ਹੈ ਬਸਤੀ ਰੋੜਾਂ ਵਾਲੀ ਪਾਸੇ ਨੂੰ, ਤੇ ਫਿਰ ਇਹ ਦਰਿਆ ਅੱਗੇ ਇੱਦਾਂ ਘੁੰਮ ਕੇ ਖੱਬੇ ਹੱਥ ਨੂੰ ਅੱਗੇ ਫਿਰੋਜ਼ਪੁਰ ਨੂੰ ਚਲਾ ਜਾਂਦਾ ਹੈ। ਤਾਂ ਇਹ ਬਜ਼ੁਰਗ ਹੁਣ ਬਸਤੀ ਰੋੜਾਂ ਵਾਲੀ ਨੂੰ ਜਾ ਰਹੇ ਨੇ। ਇੱਥੋਂ ਤਕਰੀਬਨ 3-4 ਕਿਲੋਮੀਟਰ ਸਫ਼ਰ ਹੈ ਤੇ 7-7, 8-8 ਫੁੱਟ ਕਹਿ ਰਹੇ ਨੇ ਕਿ ਪਾਣੀ ਉਧਰ ਨੂੰ ਚੜ੍ਹਿਆ ਹੋਇਆ ਹੈ।